ਸਤਿ ਸ਼੍ਰੀ ਅਕਾਲ। ਕੁਝ ਅਣਕਹੀਆਂ ਗੱਲਾਂ ਦੇ ਅਗਲੇ ਐਪੀਸੋਡ ਵਿੱਚ ਤੁਹਾਡਾ ਫਿਰ ਤੋਂ ਸਵਾਗਤ। ਤੁਸੀਂ ਪਿਛਲੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ, ਸਾਰਿਆਂ ਦਾ ਧੰਨਵਾਦ। ਜੇ ਅਸੀਂ ਅੱਜ ਦੇ ਵਿਸ਼ੇ ਤੇ ਗੱਲਬਾਤ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ, ਪਿਛਲੇ ਦਿਨੀਂ ਮੈਂ ਇੱਕ ਕਿਤਾਬ ਪੜ੍ਹ ਰਹੀ ਸੀ, ਉਹਦੇ ਵਿੱਚ ਬਹੁਤ ਸੋਹਣੀਆਂ ਲਾਈਨਾਂ ਸੀਗੀਆਂ, ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਉਹਦੇ ਵਿੱਚ ਲਿਖਿਆ ਸੀ ਕਿ ਮਾੜੀ ਸੋਚ ਨੂੰ ਹਰ ਇੱਕ ਬੰਦਾ ਠੱਗ ਦਿਸੇ, ਫੱਕਰਾਂ ਨੂੰ ਹਰ ਇੱਕ ਬੰਦੇ ਵਿੱਚ ਰੱਬ ਦਿਸੇ। ਜੈਸੀ ਅੱਖ ਨਾਲ ਦੇਖੀਏ, ਵੈਸਾ ਹੀ ਹਰ ਬੰਦਾ ਦਿਸਦਾ ਏ। ਜੇ ਦਿਲ ਦਾ ਸ਼ੀਸ਼ਾ ਸਾਫ਼ ਤਾਂ ਸਾਰਾ ਜੱਗ ਚੰਗਾ ਦਿਸਦਾ ਹੈ। ਰਾਹ ਵਿੱਚ ਤੁਰਦੇ ਜਾਵਣ ਭਾਵੇਂ ਭੈਣ ਤੇ ਭਾਈ, ਆਖਣ ਵਾਲੇ ਕਹਿ ਦਿੰਦੇ ਨੇ, ਰੱਬ ਨੇ ਜੋੜੀ ਕਿਆ ਬਣਾਈ। ਗੰਦੀ ਅੱਖ ਨਾਲ ਵੇਖਣ ਨਾਲ ਸਾਰਾ ਜ਼ਮਾਨਾ ਗੰਦਾ ਦਿਸਦਾ ਏ। ਜੇ ਦਿਲ ਦਾ ਸ਼ੀਸ਼ਾ ਸਾਫ਼ ਤਾਂ ਸਾਰਾ ਜੱਗ ਚੰਗਾ ਦਿਸਦਾ ਏ। ਇਹਨਾਂ ਸਤਰਾਂ ਦੇ ਵਿੱਚ ਜਦੋਂ ਅਸੀਂ ਡੂੰਘੇ ਅਰਥਾਂ ਨੂੰ ਲੈਂਦੇ ਹਾਂ, ਇਹਨਾਂ ਦੇ ਭਾਵ ਨੂੰ ਦੇਖਦੇ ਹਾਂ, ਤਾਂ ਸਾਨੂੰ ਪਤਾ ਚੱਲਦਾ ਹੈ ਕਿ ਸਾਰੀ ਜਿਹੜੀ ਖੇਡ ਹੈਗੀ ਆ, ਉਹ ਸਾਡੀ ਸੋਚ ਤੇ ਜਿਹੜੀ ਨਿਰਭਰ ਕਰਦੀ ਆ ਕਿ ਸਾਡੀ ਜਿਹੜੀ ਸੋਚ ਆ, ਉਹ ਚੰਗੀ ਆ ਜਾਂ ਮਾੜੀ ਆ। ਉਸੇ ਤਰ੍ਹਾਂ ਦੀ ਅਸੀਂ ਦੂਜੇ ਇਨਸਾਨ ਨੂੰ ਦੇਖਣ ਲੱਗ ਜਾਂਦੇ ਹਾਂ, ਜਿੱਦਾਂ ਦਾ ਸਾਡਾ ਜਿਹੜਾ ਨਜ਼ਰੀਆ ਬਣ ਜਾਂਦਾ ਹੈ। ਇਸ ਤਰ੍ਹਾਂ ਹੀ ਅਸੀਂ ਸਾਰਾ ਦਿਨ ਬਹੁਤ ਸਾਰੇ ਲੋਕਾਂ ਨੂੰ ਮਿਲਦੇ ਹਾਂ, ਭਾਵੇਂ ਆਪਣੇ ਕੰਮਕਾਜ ਦੇ ਦੌਰਾਨ ਮਿਲੀਏ ਜਾਂ ਫਿਰ ਸਾਡੇ ਰਿਸ਼ਤੇਦਾਰ ਹੁੰਦੇ ਆ, ਸਾਡੇ ਦੋਸਤ ਮਿੱਤਰ ਹੁੰਦੇ ਆ। ਇਹ ਤਾਂ ਇੱਕ ਕੁਦਰਤ ਦਾ ਨਿਯਮ ਆ ਕਿ ਹਰ ਵਿਅਕਤੀ ਭਾਵੇਂ ਇੱਕ ਹੀ ਮਾਂ ਦੇ ਜਿਹੜੇ ਪੇਟ ਤੋਂ ਜਨਮ ਲਏ ਹੁੰਦੇ ਆ, ਦੋ ਭੈਣ ਭਰਾ, ਉਹਨਾਂ ਦੀ ਭਾਵੇਂ ਸ਼ਕਲ ਥੋੜ੍ਹੀ ਬਹੁਤ ਜ਼ਰੂਰ ਮਿਲਦੀ ਹੋਵੇ, ਪਰ ਵਿਚਾਰ ਬਹੁਤ ਘੱਟ ਮਿਲਦੇ ਆ, ਸੋਚ ਬਹੁਤ ਘੱਟ ਮਿਲਦੀ ਆ। ਹਰ ਇੱਕ ਵਿਅਕਤੀ ਜੋ ਇਸ ਦੁਨੀਆ ਦੇ ਵਿੱਚ ਆ, ਉਹਦੀ ਸੋਚ ਵੱਖੋ ਵੱਖਰੀ ਆ। ਪਿਛਲੇ ਦਿਨੀਂ ਇੱਕ ਅਸੀਂ ਵਿਆਹ ਤੇ ਗਏ ਤਾਂ ਉੱਥੇ ਪੰਜ ਸੱਤ ਅਸੀਂ ਸਹੇਲੀਆਂ ਇਕੱਠੀਆਂ ਬੈਠੀਆਂ ਪਿਛਲੇ ਦਿਨਾਂ ਨੂੰ ਵੀ ਯਾਦ ਕਰ ਰਹੀਆਂ ਸੀ ਕਿ ਕਿੰਨੇ ਵਧੀਆ ਦਿਨ ਸੀ, ਸਾਰਿਆਂ 'ਚ ਕਿੰਨਾ ਪਿਆਰ ਮੁਹੱਬਤ ਸੀ। ਅੱਜ ਦੇ ਜਿਹੜੇ ਸਮੇਂ ਦੇ ਵਿੱਚ ਜਿਹੜੀ ਸਾਡੀ ਜ਼ਿੰਦਗੀ ਆ, ਬਹੁਤ ਹੀ ਜ਼ਿਆਦਾ ਭੱਜ ਦੌੜ ਵਾਲੀ ਹੋ ਗਈ ਆ। ਅਸੀਂ ਸਵੇਰ ਤੋਂ ਉੱਠਦੇ ਹਾਂ ਤੇ ਇੱਕ ਮਸ਼ੀਨ ਦੀ ਤਰ੍ਹਾਂ ਹੀ ਭੱਜੇ ਫਿਰਦੇ ਹਾਂ। ਇੱਦਾਂ ਹੀ ਗੱਲਬਾਤ ਕਰਦੇ ਕਰਦਿਆਂ ਕੁਝ ਗੱਲਾਂ ਚੱਲੀਆਂ। ਇੱਕ ਮੇਰੀ ਬਹੁਤ ਅਜੀਜ਼ ਦੋਸਤ ਨੇ ਦੱਸਿਆ ਕਿ ਉਹਨਾਂ ਦੇ ਨਾ ਰਿਸ਼ਤੇਦਾਰ ਆ ਤੇ ਉਹਨਾਂ ਦੀ ਉਮਰ ਉਹਨਾਂ ਨੇ ਕਰੀਬ ਕਰੀਬ ਦੱਸੀ ਮੈਨੂੰ 65 ਤੋਂ 70 ਕੁ ਸਾਲ ਦੇ ਵਿੱਚ, ਕਿ ਦੋਨੋਂ ਜਾਣੇ ਜਿਹੜੇ ਇੰਨੀ ਕੁ ਉਮਰ ਦੇ ਨੇ ਤੇ ਬੱਚੇ ਉਹਨਾਂ ਦੇ ਜਿਹੜੇ ਹੈਗੇ ਆ, ਉਹ ਫੋਰਨ ਦੇ ਵਿੱਚ, ਅਬਰੋਡ ਦੇ ਵਿੱਚ ਜਿਹੜੇ ਵੈਲ ਸੈਟਲ ਫੈਮਿਲੀ ਆ, ਇੱਧਰ ਵੀ ਚੰਗੀ ਜਾਇਦਾਦ ਆ।
ਤੇ ਉਹ ਭਾਵੇਂ ਉਹ ਕਹਿੰਦੇ ਕਿ ਬੈਠ ਕੇ ਆਰਾਮ ਨਾਲ ਜਿਹੜੇ ਦੋ ਚਾਰ ਨੌਕਰ ਰੱਖ ਕੇ ਆਪਣਾ ਕੰਮ ਚਲਾ ਸਕਦੇ ਆ, ਪਰ ਉਹ ਅੱਜ ਵੀ ਜਿਹੜਾ ਹੈਗਾ ਸਾਰਾ ਹੱਥੀਂ ਕੰਮ ਕਰਦੇ ਆ। ਕਿ ਖੇਤ ਦੇ ਵਿੱਚ ਕਹਿੰਦੇ ਉਹਨਾਂ ਦਾ ਘਰ ਬਣਾਇਆ, ਉੱਥੇ ਫਰੂਟਸ ਦੇ ਜਿਹੜੇ ਪੌਦੇ ਲਗਾਏ ਹੋਏ ਹੈਗੇ ਆ, ਵੱਖ-ਵੱਖ ਤਰ੍ਹਾਂ ਦੀ ਜਿਹੜੀ ਉਹ ਸਬਜ਼ੀਆਂ ਉਗਾਉਂਦੇ ਆ ਤੇ ਘਰ ਦੇ ਵਿੱਚ ਪਸ਼ੂ ਰੱਖੇ ਹੋਏ ਆ ਕਿ ਉਹਨਾਂ ਨੂੰ ਇਹ ਲੱਗਦਾ ਕਿ ਪਸ਼ੂਆਂ ਦੇ ਨਾਲ ਘਰ ਦੇ ਵਿੱਚ ਰੌਣਕ ਰਹਿੰਦੀ ਹੈਗੀ ਆ ਤੇ ਸਾਰਾ ਦਿਨ ਉਹਨਾਂ ਨੂੰ ਸੰਭਾਲਦੇ ਆ, ਦੁੱਧ ਪਾਉਂਦੇ ਆ ਡੈਰੀ। ਤੇ ਕਹਿੰਦੇ ਫਿਰ ਉਹ ਅੰਕਲ ਸਾਨੂੰ ਕਹਿ ਦਿੰਦੇ ਹੈਗੇ ਆ ਕਿ ਜਿਹੜਾ ਅਸੀਂ ਦੁੱਧ ਮੈਂ ਪਾ ਕੇ ਆਉਣਾ ਤੇ ਉਹਦੇ ਤੋਂ ਜਿਹੜੀ ਮੈਨੂੰ ਕਮਾਈ ਹੁੰਦੀ ਹੈ, ਭਾਵੇਂ ਉਹ ਮੈਨੂੰ ਦਿਨ ਦੀ 100 ਰੁਪਏ ਹੁੰਦੀ ਆ, ਪਰ ਮੈਨੂੰ ਉਹਦੇ ਨਾਲ ਨਾ ਬਹੁਤ ਸੰਤੁਸ਼ਟੀ ਮਿਲਦੀ ਆ, ਤਸੱਲੀ ਹੁੰਦੀ ਆ ਕਿ ਇਹ ਮੇਰੇ ਆਪਣੇ ਹੱਥੀਂ ਕਮਾਈ ਹੋਈ ਮਿਹਨਤ ਦੀ ਮੇਰੀ ਕਮਾਈ ਆ ਤੇ ਮੈਨੂੰ ਬੜਾ ਸਕੂਨ ਮਿਲਦਾ। ਤੇ ਰਾਤ ਨੂੰ ਮੈਂ ਥੱਕ ਹਾਰ ਕੇ ਜਦੋਂ ਮੰਜੇ ਤੇ ਜਾਂ ਬਿਸਤਰ ਤੇ ਜਾਂਦਾ ਤਾਂ ਮੈਨੂੰ ਬਹੁਤ ਜਲਦੀ ਨੀਂਦ ਆ ਜਾਂਦੀ ਆ, ਕੋਈ ਫਿਕਰ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ। ਤੇ ਭਾਵੇਂ ਉਹ ਕਹਿੰਦੇ ਸਾਡੇ ਬੱਚੇ ਤਾਂ ਇਹ ਕਹਿ ਦਿੰਦੇ ਆ ਕਿ ਤੁਸੀਂ ਨੌਕਰ ਰੱਖ ਲਓ, ਪਰ ਸਾਨੂੰ ਕਹਿੰਦੇ ਇਹ ਜ਼ਿੰਦਗੀ ਇਹ ਲੱਗਦੀ ਹੈਗੀ ਆ ਕਿ ਇਸ ਤੋਂ ਸ਼ਾਹੀ ਠਾਠ ਕਿਸੇ ਦੇ ਕੋਲੇ ਨਹੀਂ ਕਿ ਮੈਂ ਆਪਣੇ ਘਰ ਵਿੱਚ ਬੈਠਾ, ਚੰਗੀ ਮੇਰੇ ਕੋਲ ਜ਼ਮੀਨ ਜਾਇਦਾਦ ਆ, ਹੱਥੀਂ ਮੈਂ ਕੰਮ ਕਰਦਾ ਤੇ ਸਭ ਤੋਂ ਵੱਡੀ ਚੀਜ਼ ਆ ਮੇਰੇ ਕੋਲ ਤੰਦਰੁਸਤੀ। ਉਹ ਇਦਾਂ ਹੀ ਅਸੀਂ ਹੁਣ ਇੱਕ ਸੋਚ ਤੇ ਗੱਲ ਕਰਦੇ ਪਏ ਸੀ ਕਿ ਦੇਖੋ ਇਹ ਅੱਜ ਦੇ ਜ਼ਮਾਨੇ ਵਿੱਚ ਹਰ ਇੱਕ ਦੀ ਜਿਹੜੀ ਸੋਚ ਆ ਤੇ ਉਹ ਵੈਲ ਐਜੂਕੇਟਡ ਨੇ, ਉਸ ਸਮੇਂ ਦੇ ਬਹੁਤ ਵਧੀਆ ਪੜ੍ਹੇ ਲਿਖੇ ਨੇ ਯੂਨੀਵਰਸਿਟੀ ਦੇ ਵਿੱਚ। ਤੇ ਉਹ ਦੱਸ ਰਹੇ ਸੀਗੇ ਕਿ ਮੇਰੀ ਜਿਹੜੀ ਸਹੇਲੀ ਨੇ ਦੱਸਿਆ ਕਿ ਉਹਨਾਂ ਨੇ ਹਮੇਸ਼ਾ ਜਿਹੜੀ ਬੜੀ ਸਾਦਗੀ ਜੀ ਵਾਲਾ ਜਿਹੜਾ ਜੀਵਨ ਹੈਗਾ ਉਹ ਆਪਣਾ ਬਤੀਤ ਕੀਤਾ ਹੈਗਾ ਹੈ ਨਾ। ਤੇ ਸਾਨੂੰ ਲੱਗਿਆ ਕਿ ਦੇਖੋ ਅੱਜ ਕਿੰਨੇ ਵਧੀਆ ਇੱਦਾਂ ਦੀ ਸੋਚ ਵਾਲੇ ਜਿਹੜੇ ਇਨਸਾਨ ਕਿ ਮਿਹਨਤ ਕਰਨ ਵਾਲੇ ਹੈ ਨਾ, ਇਮਾਨਦਾਰ ਬਹੁਤ ਘੱਟ ਨਜ਼ਰ ਆਉਂਦੇ ਆ। ਤੇ ਇਦਾਂ ਹੀ ਫਿਰ ਗੱਲਾਂ ਚੱਲਦੀਆਂ ਤੇ ਇੱਕ ਹੋਰ ਕਹਿੰਦੇ ਕਿ ਨਹੀਂ, ਸੋਚ ਦਾ ਅਲੱਗ-ਅਲੱਗ ਫਰਕ ਹੁੰਦਾ ਕਿ ਸਾਡੇ ਆਪਣੇ ਕੋਈ ਰਿਸ਼ਤੇਦਾਰ ਆ ਬਹੁਤ ਨੇੜਲੇ, ਮੇਰਾ ਰਿਸ਼ਤਾ ਹੈ, ਮੈਂ ਦੱਸ ਨਹੀਂ ਸਕਦੀ ਕਹਿੰਦੀ, ਤੇ ਪਰ ਉਹਨਾਂ ਨੂੰ ਨਾ ਕੁਝ ਪਿਛਲੇ ਸਮੇਂ ਦੇ ਵਿੱਚ ਕਾਫੀ ਕਸ਼ਟ ਸਹਿਣੇ ਪਏ, ਦੁੱਖਾਂ ਭਰਾ ਜਿਹੜਾ ਸਮਾਂ ਸੀ ਉਹਨਾਂ ਤੇ। ਤਾਂ ਉਸ ਸਮੇਂ ਕਹਿੰਦੇ ਅਸੀਂ ਉਹਨਾਂ ਦੀ ਬਹੁਤ ਮਦਦ ਕੀਤੀ। ਉਹ ਮਦਦ ਕਹਿੰਦੀ ਪੈਸੇ ਦੇ ਰੂਪ ਵਿੱਚ ਜ਼ਿਆਦਾ ਸੀਗੀ ਤੇ ਹੋਰ ਵੀ ਉਹਨਾਂ ਨੂੰ ਹਰ ਸਮੇਂ ਜਿਸ ਚੀਜ਼ ਦੀ ਜ਼ਰੂਰਤ ਪੈਂਦੀ ਸੀ ਤਾਂ ਅਸੀਂ ਅੱਗੇ ਹੋ ਕੇ ਜਿਹੜੀ ਉਹਨਾਂ ਦੀ ਮਦਦ ਕਰਦੇ ਸੀ। ਪਰ ਹੌਲੀ ਹੌਲੀ ਜਦੋਂ ਉਹਨਾਂ ਦੇ ਹੁਣ ਹਾਲਾਤ ਠੀਕ ਹੋਏ, ਅਸੀਂ ਆਪਣੇ ਜਿਹੜੇ ਉਹਨਾਂ ਤੋਂ ਉਧਾਰ ਦਿੱਤਾ ਹਨਾ ਵਾਪਸ ਲੈਣਾ ਜਿਹੜਾ ਸ਼ੁਰੂ ਕੀਤਾ ਕਿ ਮੰਗਿਆ, ਤਾਂ ਉਹਨਾਂ ਨੇ ਸਾਡੇ ਨਾਲ ਵਰਤਣਾ ਹੀ ਬੰਦ ਕਰਤਾ, ਸਾਡੇ ਤੋਂ ਦੂਰੀ ਜਿਹੜੀ ਬਣਾ ਲਈ ਆ। ਤੇ ਫਿਰ ਅਸੀਂ ਏਦਾਂ ਗੱਲ ਕੀ ਸੋਚੀ, ਸਾਰੇ ਕਹਿਣ ਲੱਗੇ ਕਿ ਵਾਕਈ ਸੋਚ ਦਾ ਫਰਕ ਆ ਕਿ ਇੱਕ ਉਹ ਇਨਸਾਨ ਦੀ ਸੋਚ ਇੰਨੀ ਇਮਾਨਦਾਰੀ ਨਾਲ ਜਿਹੜਾ ਮਿਹਨਤ ਦਾ ਪੈਸਾ ਕਮਾਉਣਾ ਤੇ ਇੱਕ ਉਹ ਸੋਚ ਜਿਹੜਾ ਕਿਸੇ ਦਾ ਦਿੱਤਾ ਹੋਇਆ ਪੈਸਾ ਹੀ ਨਹੀਂ ਵਾਪਸ ਕਰਨਾ, ਕਿ ਕਿੰਨਾ ਆਪਣੀ ਜਿਹੜੀ ਸੋਚ ਦੇ ਵਿੱਚ ਡਿਫਰੈਂਸ ਆ ਗਿਆ।
ਤਾਂ ਫਿਰ ਅਸੀਂ ਸਾਰੇ ਇਹੀ ਸੋਚ ਰਹੇ ਸੀ, ਇਹੀ ਗੱਲਬਾਤ ਜਿਹੜੀ ਚੱਲ ਰਹੀ ਸੀਗੀ ਕਿ ਅੱਜ ਕੱਲ੍ਹ ਜਿਹੜੀ ਨੈਤਿਕ ਕਦਰਾਂ ਕੀਮਤਾਂ ਹੈਗੀਆਂ ਨੇ, ਉਹ ਬਹੁਤ ਘੱਟ ਰਹੀਆਂ ਹੈਗੀਆਂ। ਜਿਹੜੀ ਹੁਣ ਅਸੀਂ ਲੋਕਾਂ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ ਜਿਹੜੀ ਅਸੀਂ ਵੈਲਿਊ ਆ, ਉਹਨਾਂ ਨੂੰ ਖਤਮ ਕਰ ਰਹੇ ਹੈਗੇ ਆ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਸੀਗੇ, ਉਹ ਆਪਣੇ ਦਾਦਾ ਦਾਦੀ ਕੋਲੇ ਬੈਠਦੇ ਸੀ ਰਾਤ ਨੂੰ, ਉਹਨਾਂ ਤੋਂ ਪਿਛਲੀਆਂ ਜਿਹੜੀ ਕਹਾਣੀਆਂ ਸੁਣਦੇ ਸੀ। ਸਾਡਾ ਜਿਹੜਾ ਬਹੁਮੁੱਲਾ ਜਿਹੜਾ ਇਤਿਹਾਸ ਆ ਨਾ, ਉਹਦੇ ਬਾਰੇ ਜਿਹੜੀ ਜਾਣਕਾਰੀ ਉਹਨਾਂ ਨੂੰ ਦਿੱਤੀ ਜਾਂਦੀ ਸੀ ਤੇ ਜਿਹਦੇ ਤੋਂ ਬੱਚੇ ਬਹੁਤ ਕੁਝ ਸਿੱਖਦੇ ਸੀਗੇ। ਕਿ ਜਿਵੇਂ ਹੁਣ ਸਾਡੀ ਗੁਰਬਾਣੀ ਦੇ ਵਿੱਚ ਵੀ ਅਸੀਂ ਇਹ ਕਹਿ ਦਿੰਦੇ ਹੈਗੇ ਆ, ਮਨ ਨੀਵਾਂ ਤੇ ਮੱਤ ਉੱਚੀ, ਕਿ ਸਾਨੂੰ ਹਮੇਸ਼ਾ ਜਿਹੜਾ ਮਨ ਆ ਉਹ ਨੀਵਾਂ, ਭਾਵ ਕਿ ਹੰਕਾਰ ਜਾਂ ਜਿਹੜਾ ਸਾਡੇ ਵਿੱਚ ਹਉਮੈ ਆ ਉਹ ਨਹੀਂ ਹੋਣੀ ਚਾਹੀਦੀ ਗੀ, ਤੇ ਜਿਹੜੀ ਸਾਡੀ ਮੱਤ ਆ ਉਹ ਉੱਚੀ ਹੋਣੀ ਚਾਹੀਦੀ ਹੈ, ਭਾਵ ਕਿ ਜਿਹੜੀ ਸਾਡੀ ਸੋਚ ਆ ਉਹ ਬਹੁਤ ਉੱਚੀ ਹੋਣੀ ਚਾਹੀਦੀ ਆ। ਉਹ ਹਮੇਸ਼ਾ ਜਿਹੜੀ ਆਪਾਂ ਆਮ ਹੀ ਦੇਖਿਆ ਹੋਏਗਾ ਕਿ ਜਿਹੜਾ ਵਿਅਕਤੀ ਉੱਚੀ ਸੋਚ ਵਾਲਾ ਹੋਏਗਾ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇਗਾ, ਕਿਉਂਕਿ ਉਹਦੇ ਵਿੱਚ ਮਨ ਦੇ ਵਿੱਚ ਕੋਈ ਵੀ ਕਿਸੇ ਪ੍ਰਤੀ ਕੋਈ ਬੁਰਾਈ ਨਹੀਂ ਹੋਏਗੀ, ਕੋਈ ਈਰਖਾ ਨਹੀਂ ਹੋਏਗੀ। ਉਹ ਕਿਸੇ ਨੂੰ ਕਦੇ ਵੀ ਜਿਹੜਾ ਨੀਚੇ ਗਿਰਾਉਣ ਬਾਰੇ ਕੁਛ ਨਹੀਂ ਸੋਚੇਗਾ ਤੇ ਉਹ ਹਮੇਸ਼ਾ ਗੱਲ ਕਰੇਗਾ ਆਪਦੀ ਕੰਮਕਾਜ ਦੀ, ਕਿੱਦਾਂ ਇਹਨੂੰ ਅੱਗੇ ਵਧਾਉਣਾ ਹੈਗਾ ਗਾ, ਜਾਂ ਫਿਰ ਕਿਸ ਤਰ੍ਹਾਂ ਮਿਹਨਤ ਕਰਨੀ ਹੈਗੀ ਆ, ਕਿਸ ਤਰ੍ਹਾਂ ਅਸੀਂ ਜਿਹੜੇ ਉਚਾਈਆਂ ਤੇ ਜਾਣਾ ਹੈਗਾ। ਤੇ ਉਹ ਉੱਦਾਂ ਦੀ ਹੀ ਜਿਹੜੀ ਸੰਗਤ ਦੇ ਵਿੱਚ ਬੈਠ ਕੇ ਚੰਗੀ ਸੋਚ ਵਾਲੇ ਬੰਦਿਆਂ ਦੇ ਵਿੱਚ ਬੈਠੇਗਾ, ਪੋਜ਼ੀਟਿਵ ਜਿਹੜੀ ਉਹਦੀ ਸੋਚ ਹੋਏਗੀ, ਤੇ ਉੱਦਾਂ ਹੀ ਉਹ ਤਰੱਕੀ ਦੀਆਂ ਲੀਹਾਂ ਤੇ ਜਾਏਗਾ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਪਰ ਜੇਕਰ ਅਸੀਂ ਕੋਈ ਇੱਦਾਂ ਦਾ ਇਨਸਾਨ ਜਿਹੜਾ ਇਹ ਸੋਚਦਾ ਕਿ ਮੈਂ ਉਹਦੇ ਤੋਂ ਅੱਗੇ ਤਾਂ ਵਧਣਾ, ਪਰ ਜਿਹੜਾ ਉਹਦੇ ਵਧਣ ਲਈ ਉਹਦੇ ਰਸਤੇ ਉਹ ਗਲਤ ਚੂਜ਼ ਕਰਦਾ, ਗਲਤ ਰਸਤੇ ਤੇ ਚੱਲਦਾ ਹੈਗਾ ਗਾ, ਕਿਸੇ ਦੇ ਦਿੱਤੇ ਪੈਸੇ ਨਹੀਂ ਵਾਪਸ ਕਰ ਰਿਹਾ, ਜਾਂ ਕੋਈ ਇਨਸਾਨ ਜਿਹੜਾ ਹੈਗਾ ਗਾ ਜਿਹਨੇ ਕਿਸੇ ਦੀ ਹੈਲਪ ਕੀਤੀ ਆ, ਉਹਦੇ ਅਹਿਸਾਨਾਂ ਨੂੰ ਭੁੱਲ ਕੇ ਉਹਨੂੰ ਨੀਚੇ ਗਿਰਾਉਣ ਦੀ ਕੋਸ਼ਿਸ਼ ਕਰਦੇ ਆ, ਉਹਦੇ ਪ੍ਰਤੀ ਅਸੀਂ ਈਰਖਾ ਰੱਖਦੇ ਹਾਂ, ਸਾੜਾ ਰੱਖਦੇ ਹੈਗੇ ਹਾਂ, ਤਾਂ ਫਿਰ ਜਿਹੜੀ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਹੈਗੀਆਂ ਗੀਆਂ, ਉਹਨੂੰ ਜਿਹੜੀ ਪਿਛਾਂਹ ਵੱਲ ਖਿੱਚਣ ਲੱਗ ਜਾਂਦੀਆਂ। ਕਿਉਂਕਿ ਕੁਦਰਤ ਦਾ ਵੀ ਇਹ ਨਿਯਮ ਆ ਕਿ ਜਿਸ ਤਰ੍ਹਾਂ ਦੀ ਸਾਡੀ ਸੋਚ ਹੁੰਦੀ ਆ, ਉਸ ਤਰ੍ਹਾਂ ਦਾ ਹੀ ਜਿਹੜਾ ਸਾਨੂੰ ਮਿਲਣਾ ਸ਼ੁਰੂ ਹੋ ਜਾਂਦਾ ਹੈ। ਤਾਂ ਅਸੀਂ ਸਾਰਿਆਂ ਨੇ ਫਿਰ ਬਾਅਦ 'ਚ ਇਹੀ ਗੱਲਬਾਤ ਕੀਤੀ ਕਿ ਸਾਨੂੰ ਆਪਣੇ ਜਿਹੜੇ ਬੱਚਿਆਂ ਨੂੰ ਨਾ ਇੱਦਾਂ ਦਾ ਮਾਹੌਲ ਜਾਂ ਵਾਤਾਵਰਨ ਘਰਾਂ ਦੇ ਵਿੱਚ ਦੇਣਾ ਚਾਹੀਦਾ ਕਿ ਉਹਨਾਂ ਦੀ ਜਿਹੜੀ ਸੋਚ ਆ, ਉਹਨਾਂ ਦੀ ਜਿਹੜੀ ਥਿੰਕਿੰਗ ਆ, ਉਹ ਹਮੇਸ਼ਾ ਇੱਦਾਂ ਦੀ ਹੋਵੇ ਕਿ ਉਹ ਹਰ ਇੱਕ ਦੀ ਜਿਹੜੀ ਭਲਾਈ ਕਰਨ ਦੇ ਲਈ ਉਹਨੂੰ ਰਸਤੇ ਦੇ ਵਿੱਚ ਕੋਈ ਇੱਦਾਂ ਦਾ ਇਨਸਾਨ ਮਿਲੇ, ਬਜ਼ੁਰਗ ਮਿਲੇ, ਜਾਂ ਫਿਰ ਕੋਈ ਜਿਹਨੂੰ ਮਦਦ ਦੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਵੇ, ਉਹ ਬਹੁਤ ਜਲਦ ਜਾ ਕੇ ਉਹਦੀ ਮਦਦ ਕਰੇ, ਉਹਦੀ ਸਹਾਇਤਾ ਕਰੇ, ਜਿਹਦੇ ਨਾਲ ਉਹਨੂੰ ਅੰਦਰ ਸਕੂਨ ਪ੍ਰਾਪਤ ਹੋਵੇ। ਜਾਂ ਫਿਰ ਉਹਦੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਵਿਚਾਰ ਆ ਉਹ ਅਸੀਂ ਪਾਈਏ ਕਿ ਉਹ ਹਮੇਸ਼ਾ ਜਿਹੜੇ ਵੱਡਿਆਂ ਦਾ ਸਤਿਕਾਰ ਕਰੇ ਤੇ ਉਹਦੇ ਵਿੱਚ ਇਹ ਹੋਵੇ ਕਿ ਉਹ ਹਮੇਸ਼ਾ ਜਿੰਨਾ ਵੀ ਅਸੀਂ ਜ਼ਿੰਦਗੀ ਦੇ ਵਿੱਚ ਜਿਉਣਾ, ਉਨਾ ਸਮਾਂ ਅਸੀਂ ਇਮਾਨਦਾਰੀ ਦੇ ਨਾਲ, ਕਿਸੇ ਦੇ ਨਾਲ ਅਸੀਂ ਝੂਠ ਨਹੀਂ ਬੋਲਣਾ, ਠੱਗੀ ਨਹੀਂ ਕਰਨੀ, ਧੋਖਾ ਨਹੀਂ ਦੇਣਾ। ਇੱਦਾਂ ਦੇ ਗੁਣ ਸਾਨੂੰ ਜੇ ਅਸੀਂ ਬਚਪਨ ਤੋਂ ਹੀ ਬੱਚਿਆਂ ਦੇ ਵਿੱਚ ਪਾ ਦੇਵਾਂਗੇ, ਉਹਨਾਂ ਦੀ ਪਰਵਰਿਸ਼ ਦੇ ਸਮੇਂ ਉਹਨਾਂ ਦੇ ਵਿੱਚ ਇਹ ਜਿਹੜੇ ਗੁਣ ਆ ਉਹ ਜਗਾ ਦਿੱਤੇ ਜਾਣਗੇ ਕਿ ਇਮਾਨਦਾਰੀ ਨਾਲ, ਮਿਹਨਤ ਦੇ ਨਾਲ ਜੇ ਅਸੀਂ ਕਰਾਂਗੇ ਤਾਂ ਬੱਚੇ ਜ਼ਰੂਰ ਜਿਹੜੇ ਹੈਗੇ ਇੱਕ ਦਿਨ ਬਹੁਤ ਉੱਚੀਆਂ ਪਦਵੀਆਂ ਤੇ ਪਹੁੰਚਣਗੇ। ਕਿਉਂਕਿ ਇਹ ਹਮੇਸ਼ਾ ਹੀ ਕਿਹਾ ਜਾਂਦਾ ਹੈਗਾ ਗਾ ਕਿ ਜਿਹੜਾ ਵਿਅਕਤੀ ਹਮੇਸ਼ਾ ਹੇਠੋਂ ਧਰਤੀ ਤੋਂ ਉੱਠ ਕੇ ਬਹੁਤ ਜ਼ਿਆਦਾ ਹਾਰਡ ਵਰਕ ਕਰਦਾ ਹੈਗਾ ਗਾ ਤੇ ਉਹ ਉੱਚੀ ਜਿਹੜੀ ਉਚਾਈਆਂ ਉਹਦੇ ਤੇ ਜ਼ਰੂਰ ਪਹੁੰਚਦਾ ਹੈਗਾ ਗਾ। ਸਾਡੀ ਜਿਹੜੀ ਅਸੀਂ ਫਿਰ ਆਪਾਂ ਉਸੇ ਗੱਲ ਤੇ ਆਉਂਦੇ ਹਾਂ ਕਿ ਜਿਹੜੀ ਇਹ ਫਰਕ ਕਾਹਦਾ, ਸਾਡੀ ਸੋਚ ਦਾ ਹੈਗਾ ਗਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਆਪਣੀ ਜਿਹੜੀ ਸੋਚ ਆ ਕਿ ਹਮੇਸ਼ਾ ਅਸੀਂ ਇਹੀ ਕਹਿੰਦੇ ਰਹਿੰਦੇ ਆ ਕਿ ਇਹ ਦੁਨੀਆ ਤੇ ਆਏ ਆ ਅਸੀਂ ਤੇ ਸਰੀਰ ਸਾਡਾ ਨਾਸ਼ਮਾਨ ਆ ਤੇ ਇੱਕ ਦਿਨ ਮੌਤ ਨੇ ਅਟੱਲ ਸੱਚਾਈ ਹੈ ਤੇ ਇਸ ਦੁਨੀਆ ਤੋਂ ਚਲੇ ਜਾਣਾ ਤੇ ਜਾਣਾ ਵੀ ਖਾਲੀ ਹੱਥ ਆ। ਪਰ ਫਿਰ ਵੀ ਜਿਹੜੀ ਅਸੀਂ ਸੋਚ ਆ ਉਹਨੂੰ ਅਸੀਂ ਆਪਣੀ ਨੂੰ ਬਦਲ ਨਹੀਂ ਰਹੇ। ਗੱਲਬਾਤ ਕਹਿਣ ਤੇ ਜਿਹੜਾ ਉਹਦੇ ਵਿੱਚ ਬਦਲਣ ਦੇ ਵਿੱਚ ਜਿਹੜਾ ਬਹੁਤ ਫਰਕ ਹੁੰਦਾ ਵਾ। ਸਾਨੂੰ ਸਾਰਿਆਂ ਨੂੰ ਇਹੀ ਉਪਰਾਲਾ ਕਰਨਾ ਚਾਹੀਦਾ ਕਿ ਸਾਨੂੰ ਆਪਣੀ ਜਿਹੜੀ ਸੋਚ ਹੈਗੀ ਆ, ਸਭ ਤੋਂ ਪਹਿਲਾਂ ਉਹਨੂੰ ਉੱਚੀ ਕਰਨਾ ਚਾਹੀਦਾ, ਮਨ ਨੂੰ ਨੀਵਾਂ, ਭਾਵ ਕਿ ਮਨ ਵਿੱਚ ਕਿਸੇ ਪ੍ਰਤੀ ਕੋਈ ਈਰਖਾ, ਕੋਈ ਸਾੜਾ, ਇੱਦਾਂ ਦੀਆਂ ਜਿਹੜੀਆਂ ਭਾਵਨਾਵਾਂ ਉਹਨੂੰ ਖਤਮ ਕਰਕੇ ਹੀ ਬੱਚਿਆਂ ਦਾ ਵੀ ਪਾਲਣ ਪੋਸ਼ਣ ਉੱਦਾਂ ਦਾ ਕਰਨਾ ਚਾਹੀਦਾ ਤੇ ਸਾਨੂੰ ਆਪਣੇ ਆਲੇ ਦੁਆਲਾ ਦਾ ਵੀ ਜਿਹੜਾ ਵਾਤਾਵਰਨ ਆ ਉਸ ਤਰ੍ਹਾਂ ਦਾ ਹੀ ਸਿਰਜਣਾ ਚਾਹੀਦਾ। ਤੁਸੀਂ ਜਿਵੇਂ ਸਾਰੀਆਂ ਪਿਛਲੀਆਂ ਵੀਡੀਓ ਨੂੰ ਦੇਖ ਕੇ ਬਹੁਤ ਜ਼ਿਆਦਾ ਆਪਣੇ ਵਿਚਾਰ ਸਾਂਝੇ ਕਰ ਰਹੇ ਹੈਗੇ ਆ, ਮੈਨੂੰ ਬਹੁਤ ਵਧੀਆ ਲੱਗਦਾ ਹੈਗਾ ਗਾ। ਬਹੁਤ ਸਾਰੀਆਂ ਫੋਨ ਕਾਲਸ ਵੀ ਆ ਰਹੀਆਂ ਹੈਗੀਆਂ ਤੇ ਅੱਗੋਂ ਜਿਹੜੀਆਂ ਅਲੱਗ-ਅਲੱਗ ਤੁਸੀਂ ਆਪਦੇ ਵੱਲੋਂ ਕੁਝ ਦੱਸ ਰਹੇ ਆ, ਆਪਦੀਆਂ ਨਾਲ ਵਾਪਰੀਆਂ ਹੋਈਆਂ ਘਟਨਾਵਾਂ ਨਾ, ਉਹਨਾਂ ਦਾ ਜ਼ਿਕਰ ਕਰ ਰਹੇ ਹੈਗੇ ਆ। ਤੇ ਇਸ ਵੀਡੀਓ ਨੂੰ ਦੇਖ ਕੇ ਵੀ ਤੁਸੀਂ ਆਪਣੇ ਜ਼ਰੂਰ ਜਿਹੜੇ ਵਿਚਾਰ ਹੈਗੇ ਉਹ ਮੇਰੇ ਨਾਲ ਸਾਂਝੇ ਕਰੋਗੇ। ਧੰਨਵਾਦ।